ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਮਿਨੀ ਬਲੌਗ 'ਚ ਤੁਹਾਡਾ ਸਾਰਿਆਂ ਦਾ ਦਰਸ਼ਕੋ ਸਵਾਗਤ ਹੈ। ਸਵੇਰ ਸਵੇਰ ਜਦੋਂ ਅਸੀਂ ਉੱਠ ਕੇ ਬਾਹਰ ਦਾ ਜਿਹੜਾ ਨਜ਼ਾਰਾ ਖੂਬਸੂਰਤ ਜਿਹਾ ਉਹ ਦੇਖਿਆ ਤੇ ਜਿਹੜੀ ਝੜੀ ਆ ਉਹ ਲੱਗ ਚੁੱਕੀ ਆ। ਰਾਤ ਭਰ ਇਦਾਂ ਹੀ ਕਿਣਮਣ ਕਿਣਮਣ ਕੀਨਾ ਮਣੀ ਹੁੰਦੀ ਰਹੀ ਤੇ ਭੂਰ ਜੀ ਮੱਠੀ ਮੱਠੀ ਭੂਰ ਜੀ ਪੈ ਰਹੀ ਆ। ਤੇ ਆਹ ਮੌਸਮ ਮੈਨੂੰ ਪਤਾ ਵੀ ਸਾਰੇ ਹੀ ਇਲਾਕੇ ਦੇ ਵਿੱਚ ਹੈਗਾ। ਤੇ ਚਲੋ ਮੌਸਮ ਜਿਹੜੇ ਬਰਸਾਤ ਦੇ ਉਹ ਦਿਨ ਵੀ ਹੈਗੇ ਹਨਾ। ਤੇ ਹੋਰ ਜੀ, ਕਿਵੇਂ ਲੱਗਦੇ ਸਾਡੇ ਬਲੌਗ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਹੋਰ ਕਿਵੇਂ ਤਰੂ?
ਠੀਕ ਆ।
ਠੀਕ ਆ, ਚਾਹ ਪਾਣੀ ਪੀ ਲਿਆ?
ਹੋਰ।
ਤੇ ਰਾਤ ਫਿਰ ਮੱਛਰ ਮੁੱਛਰ ਕਿੰਨਾ ਖਾਇਆ?
ਗਾਣਾ ਹੀ।
ਕਹਿੰਦੇ ਵੀ ਰਾਤ ਮੱਛਰ ਬਹੁਤ ਸੀਗਾ, ਲਾਈਟ ਹੈ ਨਹੀਂ ਸੀਗੀ। ਤੇ ਇੱਧਰ ਦੇਖੋ ਜਨਾਬ ਸਾਹਿਬ ਉਹ ਚੱਲੇ। ਕਹਿੰਦੇ ਜੀ ਮੌਸਮ ਬੜਾ ਸੁਹਾਣਾ ਹੈ, ਪਰ ਬਾਹਰ ਨਿਕਲ ਨਹੀਂ ਦਿੰਦਾ ਨਾ, ਨਾ ਵੀ ਆਜ ਕਹੀਂ ਜਾਣਾ ਹੈ ਨਾ ਸਕੂਲੇ ਜਾਣਾ ਹੈ, ਕਿਉਂਕਿ ਬੱਚਿਆਂ ਦੀ ਛੁੱਟੀ ਹੋ ਚੁੱਕੀ ਹੈ। ਹੋਰ ਕਿਵੇਂ ਪੁੱਤ?
ਠੀਕ ਹੈ।
ਚਾਹ ਪਾਣੀ ਪੀ ਲਿਆ? Good morning.
ਫਾਲਾ
ਫਾਲਾ ਦਿਖਾਤਾ ਮੇਰੀ ਬੁਗੜੀ ਦਾ, ਫਾਲੇ ਹੋਏ ਪਏ ਪਏ ਬੱਚਿਆਂ ਦੇ ਹਨਾ। ਫਿਰ ਕਿਉਂਕਿ ਅੱਜ ਕੱਲ ਜਿਹੜੀ ਗਰਮੀ ਹੈ ਨਾ, ਗਰਮੀ ਦੀ ਵਜ੍ਹਾ ਦੇ ਨਾਲ ਜਿਹੜੇ ਫਾਲੇ ਮੂੰਹ 'ਚ ਹੋ ਜਾਂਦੇ। ਤੇ ਰਾਤ ਇਹਦੇ ਵਾ ਇਹਨਾਂ ਵਾਸਤੇ ਦਵਾਈ ਦਵਾਈ ਲੈ ਕੇ ਆਈ ਆ ਮੈਂ। ਅਸੀਂ ਮੀਂਹ 'ਚ ਹੀ ਗਏ ਆ। ਇਹ ਆਖੇ ਹਾਏ ਮੰਮੀ ਮੈਂ ਭਿੱਜ ਗਿਆ, ਹਾਏ ਮੰਮੀ ਮੈਂ ਭਿੱਜ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਭਿੱਜੇ ਤਾਂ ਪਏ ਹੀ ਆ ਨਾ, ਦਵਾਈ ਤਾਂ ਲੈ ਕੇ ਚੱਲੀ ਗਈ। ਤੇ ਬਟ ਕੱਲ ਦਾ ਹੀ ਮੀਂਹ ਇਸ ਤਰੀਕੇ ਦਾ। ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਤੇ ਕਰਨ ਲੱਗੇ ਸਮਾਪਤ। ਮਿਲਦੇ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।